ਦੂਜਾ ਪ੍ਰਸ਼ਨ ਹੈ ਜੀ ਮੇਰਾ, ਪੰਜਾਬ ਸਰਕਾਰ ਕਹਿੰਦੀ ਹੈ ਜੀ ਅਸੀਂ ਲੋਕਾਂ ਦਾ ਟੈਕਸ ਦਾ ਪੈਸਾ ਲੋਕਾਂ ਤੇ ਲਾਉਣਾ। ਸਭ ਤੋਂ ਪਹਿਲੀ ਗੱਲ ਜੀ, ਉਹਨਾਂ ਨੇ ਬਿਜਲੀ ਦੇ ਬਿੱਲ ਮਾਫ ਕਰੇ, ਸਾਰਾ ਕੁਝ ਬਹੁਤ ਵਧੀਆ ਕੀਤਾ, ਪਰ ਜੇ ਬਿਜਲੀ ਦਾ ਬਿੱਲ ਮਾਫ ਕਰੇ ਆ, ਉਹ ਘਰੇਲੂ ਕੀਤੇ ਆ, ਕਮਰਸ਼ੀਅਲ ਦੇ ਤਾਂ ਰੇਟ ਵਧਾਤੇ, ਉਹ ਤਾਂ ਫਿਰ ਲੈਵਲ ਇੱਕੋ ਰਹਿ ਗਿਆ। ਉਧਰੋਂ ਜ਼ੀਰੋ ਕਰਤੇ ਆ, ਇੱਧਰ ਡਬਲ ਕਰਤੇ, ਫਿਰ ਫ੍ਰੀ ਤਾਂ ਸਿਰਫ ਘਰੇਲੂ ਰਹਿ ਗਈ।
ਪਰ ਪਰ ਇੱਕ ਇੱਥੇ ਮੈਂ ਰੋਬਿਨ ਜੀ ਤੁਹਾਡੀ ਥੋੜੀ ਜਿਹੀ ਗੱਲ ਕੱਟ ਰਿਹਾ। ਤੁਸੀਂ ਫ੍ਰੀ ਦੀ ਗੱਲ ਕਰੀ ਹੈ, ਪਿਛਲੀਆਂ ਕੋਈ ਵੀ ਸਰਕਾਰਾਂ ਆਉਂਦੀਆਂ ਸੀਗੀਆਂ ਤੇ ਸਿਰਫ ਐਸਸੀ ਭਾਈਚਾਰੇ ਨੂੰ ਫ੍ਰੀ ਕਰਦੀਆਂ ਸੀਗੀਆਂ। ਕੀ ਇਹ ਕੰਮ ਸ਼ਲਾਘਾਯੋਗ ਨਹੀਂ ਹੈ ਵੀ ਛੇ ਸੌ ਯੂਨਿਟ ਜਿਹੜੀ ਹੈ ਹਰ ਇੱਕ ਪਰਿਵਾਰ ਨੂੰ ਫ੍ਰੀ ਕਰੀ ਹੈ? ਪਹਿਲਾਂ ਤਾਂ ਇਹ ਦੱਸਿਓ।
ਮੈਂ ਤਾਂ ਇਸ ਗੱਲ ਤੇ ਐਗਰੀ ਹਾਂ ਜੀ, ਉਹਨਾਂ ਨੇ ਕਰਿਆ ਸਾਰਾ ਕੁਝ, ਕੱਲੇ ਕੱਲੇ ਐਸਸੀ ਜਾਂ ਬੀਸੀ ਪਰਿਵਾਰਾਂ ਲਈ ਨਹੀਂ ਮੈਂ ਗੱਲ ਕਰ ਰਿਹਾ, ਮੈਂ ਸਭ ਲਈ ਗੱਲ ਕਰ ਰਿਹਾ। ਪਰ ਉਹ ਦੂਜਾ ਬੋਝ ਇੰਡਸਟਰੀ ਨੂੰ ਤੇ ਕਮਰਸ਼ੀਅਲ ਯੂਨਿਟ ਨੂੰ ਕਿਉਂ ਪਾਇਆ ਜਾ ਰਿਹਾ? ਜੇ ਸਾਡੀਆਂ ਅੱਜ ਉਹਨਾਂ ਨੇ ਖਦਾਨਾਂ ਵਧਾ ਲੀਆਂ ਜਾਂ ਥਰਮਲ ਪਲਾਂਟ ਵਧਾ ਲਏ, ਉਹ ਬਹੁਤ ਸਹਿਯੋਗ ਉਹਨਾਂ ਨੇ ਕੀਤਾ ਪੰਜਾਬ ਸਟੇਟ ਲਈ, ਠੀਕ ਹੈ ਜੀ। ਪਰ ਇੱਥੇ ਮੈਂ ਸੈਂਟਰ ਦੀ ਵੀ ਗਲਤੀ ਦੱਸਦਾ ਜੀ, ਇਸੇ ਗੱਲ ਪਿੱਛੇ, ਥਰਮਲ ਪਲਾਂਟ ਪਿੱਛੇ। ਉਹਨਾਂ ਨੇ ਜਿਹੜਾ ਸਾਨੂੰ ਉੱਥੇ ਇੱਕ ਮੱਧ ਪ੍ਰਦੇਸ਼ ਦੇ ਵਿੱਚ ਥਰਮਲ ਪਲਾਂਟ ਮਿਲਿਆ ਜੀ, ਮੱਧ ਪ੍ਰਦੇਸ਼ 'ਚ ਜਿਹੜਾ ਮਿਲਿਆ ਉਹਦੀ ਆਵਗੀ ਸਿੱਧੀ ਮੱਧ ਪ੍ਰਦੇਸ਼ ਤੋਂ ਪੰਜਾਬ ਨੂੰ ਕਿਉਂ ਨਹੀਂ ਦਿੱਤੀ ਗਈ ਜੀ? ਉਹ ਅਡਾਨੀ ਗਰੁੱਪ ਦੇ ਥਰੂ ਵਾਇਆ ਘੁੰਮ ਕੇ ਪੂਰਾ ਦੇਸ਼ ਉੱਧਰੋਂ ਕਿਉਂ ਆ ਰਿਹਾ ਜੀ? ਉਹ
ਤੁਹਾਡੇ ਕੋਲ ਪ੍ਰੂਫ ਹੈਗੇ ਆ ਕੋਈ ਅਡਾਨੀ ਦਾ ਤੁਸੀਂ ਨਾਮ ਲੈ ਰਹੇ ਹੋ? ਕਿਉਂਕਿ ਪਹਿਲਾਂ ਤੁਸੀਂ ਕਹਿ ਰਹੇ ਸੀ ਵੀ ਗੱਲ ਹਲਕਾ ਖਰੜ ਦੀ ਕਰਾਂਗੇ, ਪਰ ਤੁਸੀਂ ਹੁਣ ਅਡਾਨੀ ਗਰੁੱਪ ਕੋਲ ਪਹੁੰਚ ਗਏ। ਕੋਈ ਪ੍ਰੂਫ ਹੈਗਾ ਵੀ ਅਡਾਨੀ ਨਾਲ ਸੌਦਾ ਹੋਇਆ ਕੋਈ?
ਸਰ, ਜਿਹੜੇ ਪੋਰਟ ਹੈ ਸਾਰੇ ਅਡਾਨੀ ਨੂੰ ਹੀ ਦਿੱਤੇ ਵੀ ਆ ਜੀ। ਹੁਣ ਕੱਢ ਲਓ, ਗੁਜਰਾਤ ਦੇ ਪੋਰਟ ਵੀ ਉਹਨਾਂ ਨੇ ਅਡਾਨੀ ਜੀ ਨੂੰ ਹੀ ਦੇਤੇ, ਏਅਰਪੋਰਟ ਦਿੱਲੀ ਵਾਲਾ ਉਹਨਾਂ ਨੂੰ ਦੇਤੇ ਆ। ਪੰਜਾਬ ਦੇ ਵਿੱਚ ਮੋਹਾਲੀ ਵਾਲਾ ਏਅਰਪੋਰਟ ਖੁੱਲਿਆ ਵਾ, ਇੱਥੇ ਕਿਉਂ ਨਹੀਂ ਤੁਸੀਂ, ਜੇ ਦਿੱਲੀ ਦੇ ਵਿੱਚ ਰਸ਼ ਅਤੇ ਪ੍ਰਦੂਸ਼ਣ ਘਟਾਉਣਾ ਹੈ, ਜੇ ਦਿੱਲੀ ਦੇ ਵਿੱਚ ਰਸ਼ ਅਤੇ ਪ੍ਰਦੂਸ਼ਣ ਘਟਾਉਣਾ ਹੈ, ਕਿਆ ਤੁਸੀਂ ਯੂਰਪ ਕੰਟਰੀ ਦੀ, ਅਮਰੀਕਾ, ਕੈਨੇਡਾ ਦੀ ਅੰਮ੍ਰਿਤਸਰ ਤੇ ਚੰਡੀਗੜ੍ਹ ਨੂੰ ਫਲਾਈਟਾਂ ਕਿਉਂ ਨਹੀਂ ਦੇ ਰਹੇ? ਉਹਦੇ ਵਿੱਚ ਨਾਲੇ ਤਾਂ ਪੰਜਾਬੀਆਂ ਨੂੰ ਸੌਖ ਹੋ ਜਾਏਗੀ, ਨਾਲੇ ਦਿੱਲੀ ਦੇ ਵਿੱਚ ਪ੍ਰਦੂਸ਼ਣ ਘਟ ਜਾਏਗਾ, ਦਿੱਲੀ ਦੇ ਵਿੱਚ ਰਸ਼ ਘਟ ਜਾਏਗਾ। ਕਿਆ ਇਹ ਗੱਲ ਸਹਿਯੋਗ ਵਾਲੀ ਨਹੀਂ? ਉਹ ਸਿਰਫ ਤਾਂ ਨਹੀਂ ਦੇ ਰਹੇ ਕਿਉਂਕਿ ਦਿੱਲੀ ਦੇ ਏਅਰਪੋਰਟ ਤੋਂ ਜਿਹੜਾ ਉਹਨਾਂ ਨੂੰ ਉੱਥੇ ਤੇ ਆਮਦਨ ਇਕੱਠੀ ਹੋ ਰਹੀ ਹੈ, ਉਹ ਤਾਂ ਨਹੀਂ ਦੇ ਰਹੇ ਕਿ ਸਟੇਟ ਨੂੰ ਨਾ ਮਿਲ ਜੇ, ਕਿਉਂਕਿ ਸਟੇਟ ਦੇ ਵਿੱਚ ਬੀਜੇਪੀ ਸਰਕਾਰ ਨਹੀਂ ਬਣ ਸਕਦੀ।
ਦਿੱਲੀ 'ਚ ਕਿਹਦੀ ਸਰਕਾਰ ਹੈ?
ਦਿੱਲੀ 'ਚ ਬੀਜੇਪੀ ਦੀ ਹੈ, ਸੈਂਟਰ 'ਚ ਬੀਜੇਪੀ ਦੀ ਹੈ। ਏਅਰਪੋਰਟ ਦਾ ਕੰਮ ਮੈਂ ਨਹੀਂ ਕਹਿੰਦਾ ਕਿਸੇ ਸਟੇਟ ਦੇ ਅੰਡਰ, ਜਿੰਨੀਆਂ ਫਲਾਈਟਸ ਹੈ ਉਹ ਸਾਰੀ ਸੈਂਟਰ ਦੇ ਅੰਡਰ ਆਣੀ, ਉਹਨਾਂ ਨੇ ਅਪਰੂਵ ਕਰਨੀ। ਪਰ ਉਹਦੇ ਵਿੱਚ ਉਹ ਨਹੀਂ ਸਮਝਦੇ ਕਿ ਸਾਰੇ ਪੰਜਾਬ ਨੂੰ ਸੌਖ ਹੋ ਜਾਏਗੀ। ਦਿੱਲੀ ਦੇ ਵਿੱਚ ਹਰਿਆਣਾ, ਪੰਜਾਬ, ਰਾਜਸਥਾਨ ਨੇੜ ਵਾਲੇ ਸਾਰੇ ਉੱਥੇ ਜਾਂਦੇ ਨੇ।